ਸਰਵਣ ਕਰੋ, ਟਰਸਟ ਦੀ ਬੇਨਤੀ।
ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਸਾਡੇ ਸਭ ਲਈ ਬਹੁਤ ਹੀ ਖੁਸ਼ੀਆਂ ਭਰਿਆ ਦਿਹਾੜਾ ਹੈ, ਜਿਸ ਦਿਨ ਮਹਾਨ ਜਾਪ ਸੰਪੂਰਨ ਹੋਏ ਹਨ ਤੇ ਆਪ ਦੇ ਸਭ ਦੇ ਸਹਿਯੋਗ ਨਾਲ ਪਿਛਲੇ ਤਕਰੀਬਨ 25 ਜਾਂ 26 ਸਾਲਾਂ ਤੋਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਸਦਕਾ ਸੰਤਸਰ ਸਾਹਿਬ ਗੁਰਦੁਆਰਾ ਸਾਹਿਬ ਦੀ ਸਥਾਪਨਾ, ਆਪ ਜੀ ਨੂੰ ਜਾਣਕਾਰੀ ਹੋਏਗੀ ਕਿ ਮਈ 1994 ਵਿੱਚ ਇਸੇ ਸਥਾਨ ਤੇ ਜਿੱਥੇ ਆਪਾਂ ਬੈਠੇ ਹਾਂ, ਇੱਥੇ ਸ਼ੁਰੂਆਤ ਕੀਤੀ ਗਈ ਸੀ। ਤੇ ਮਹਾਂਪੁਰਸ਼ਾਂ ਨੇ ਝੀਲ ਵਾਲੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈ ਕੇ ਇੱਥੇ ਇੱਕ ਸੇਵਾ ਸਿਮਰਨ ਦਾ ਜੱਗ, ਜੱਗ ਕਹੋ ਜਾਂ ਕੁੰਭ ਕਹੋ, ਸ਼ੁਰੂ ਕੀਤਾ, ਜੋ ਲਗਾਤਾਰ ਇਹ ਸੇਵਾ ਇੱਥੇ ਚੱਲ ਰਹੀ ਹੈ। ਤੇ ਫਿਰ 96-97 ਦੇ ਵਿੱਚ ਇਹ ਗੁਰਦੁਆਰਾ ਸੰਤਸਰ ਸਾਹਿਬ ਸੇਵਾ ਟਰਸਟ ਰਜਿਸਟਰ ਕਰਵਾਇਆ ਗਿਆ, ਜਿਸ ਦੇ ਅਧੀਨ ਬਹੁਤ ਸਾਰੀਆਂ ਸੇਵਾਵਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਸ਼ੁਰੂ ਹੋਈਆਂ। ਸਭ ਤੋਂ ਪਹਿਲਾ ਜੋ ਮੁੱਖ ਸਾਡੇ ਟਰਸਟ ਦਾ ਉਦੇਸ਼ ਸੀ, ਉਹ ਧਰਮ ਪ੍ਰਚਾਰ। ਤੇ ਬਾਬਾ ਜੀ ਨੇ ਦਿਨ ਪਰ ਰਾਤ ਪੰਜਾਬ, ਹਰਿਆਣਾ, ਆਪਣੇ ਹਿਮਾਚਲ ਪ੍ਰਦੇਸ਼, ਦਿੱਲੀ, ਬੰਬੇ, ਇੱਥੋਂ ਤੱਕ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਅਮਰੀਕਾ, ਕੈਨੇਡਾ, ਇਟਲੀ, ਆਸਟ੍ਰੇਲੀਆ, ਉੱਥੇ ਜਾ ਕੇ ਗੁਰੂ ਸਾਹਿਬ ਦੀ ਬਾਣੀ ਦਾ, ਗੁਰੂ ਉਪਦੇਸ਼ ਦਾ ਪ੍ਰਚਾਰ ਕੀਤਾ, ਅਣਥੱਕ ਸੇਵਾ ਕੀਤੀ। ਸਭ ਤੋਂ ਵੱਡੀ ਜੋ ਖਾਸੀਅਤ ਆਪਾਂ ਕਹਾਂਗੇ ਕਿ ਮਹਾਂਪੁਰਸ਼ਾਂ ਨੇ ਫ੍ਰੀ ਸੇਵਾ ਕੀਤੀ ਹੈ। ਕੋਈ ਕਾਰਨ ਕਿ ਨਹੀਂ ਕਿ ਅਸੀਂ ਇੰਨੀ ਫੀਸ ਲੈਣੀ ਹੈ। ਆਮ ਆਪ ਜੀ ਨੂੰ ਜਾਣਕਾਰੀ ਹੋਏਗੀ, ਬਹੁਤ ਰਾਗੀ ਢਾਡੀ ਪਹਿਲੇ ਉਹ ਕਹਿਣਗੇ ਸਾਨੂੰ ਬਾਈ ਏਅਰ ਦਾ ਕਿਰਾਇਆ ਚਾਹੀਦਾ ਹੈ, ਇੰਨਾ ਸਾਡਾ ਸੇਵਾ ਹੋਏਗੀ, ਭੇਟਾ ਹੋਏਗੀ। ਤਾਂ ਮਹਾਂਪੁਰਸ਼ਾਂ ਨੇ ਜੋ ਬਿਲਕੁਲ ਗੁਰੂ ਨੂੰ ਮੁੱਖ ਰੱਖ ਕੇ ਸੇਵਾ ਕੀਤੀ ਹੈ, 26 ਸਾਲ ਤਕਰੀਬਨ ਇੱਥੇ ਹੋ ਗਏ ਨੇ। ਇਸ ਤੋਂ ਪਹਿਲੇ ਝੀਲ ਤੇ ਮਹਾਂਪੁਰਸ਼ਾਂ ਦੇ ਜੋ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ ਹਨ, ਉਹਨਾਂ ਦੇ ਛਤਰ ਸਾਇਆ ਹੇਠ ਸੇਵਾ ਕਮਾਈ। ਇਹਦੇ ਨਾਲ ਇਹ ਤੇ ਧਾਰਮਿਕ ਸੇਵਾ ਹੋਈ ਤੇ ਵਿੱਦਿਆ ਦੇ ਵਿੱਚ ਵੀ ਜਿਸ ਤਰ੍ਹਾਂ ਕਿ ਗੁਰਦਾਸਪੁਰ, ਫਿਰੋਜ਼ਪੁਰ, ਅੰਮ੍ਰਿਤਸਰ, ਚੰਡੀਗੜ੍ਹ ਸਕੂਲਾਂ ਦੀ ਸੇਵਾ ਸ਼ੁਰੂ ਕੀਤੀ, ਜੋ ਕਿ ਬਹੁਤ ਕਾਮਯਾਬੀ ਨਾਲ ਚੱਲ ਰਹੇ ਨੇ। ਇਸ ਤੋਂ ਇਲਾਵਾ ਆਏ ਸਾਲ ਮੈਡੀਕਲ ਕੈਂਪ ਗਰੀਬ ਜੋ ਕੋਈ ਆਪਣਾ ਖਰਚਾ ਨਹੀਂ ਦੇ ਸਕਦੇ, ਉਹਨਾਂ ਦਾ ਫ੍ਰੀ ਇਲਾਜ PGI ਤੋਂ, ਇੱਥੇ ਯਾਤਰੀ ਨਿਵਾਸ, ਬਿਰਧ ਆਸ਼ਰਮ, ਯਤੀਮ ਬੱਚਿਆਂ ਦੀ ਮਦਦ, ਗਰੀਬ ਸੈਂਕੜੇ ਹੀ ਬੱਚਿਆਂ ਦੇ ਵਿਆਹ ਸ਼ਾਦੀਆਂ ਕੀਤੇ ਗਏ। ਇਹ ਆਪ ਜੀ ਦੇ ਸਹਿਯੋਗ ਨਾਲ ਮਹਾਂਪੁਰਸ਼ਾਂ ਦੀ ਸੇਵਾ ਸਫਲ ਹੋਈ ਹੈ ਤੇ ਮਹਾਂਪੁਰਸ਼ਾਂ ਨੇ 24 ਘੰਟੇ ਲੰਗਰ ਦੀ ਸੇਵਾ ਇੱਥੇ ਔਰ ਬੜੇ ਇਤਿਹਾਸਕ ਜਗ੍ਹਾ ਜਿਵੇਂ ਫਤਿਹਗੜ੍ਹ ਸਾਹਿਬ ਜਾਂ ਪਿਛਲੇ ਸਾਲ ਸੁਲਤਾਨਪੁਰ ਸਾਹਿਬ, ਉੱਥੇ ਸੇਵਾ ਸ਼ੁਰੂ ਕੀਤੀ ਤੇ ਅਣਥੱਕ ਸੇਵਾ ਮਹਾਂਪੁਰਸ਼ਾਂ ਦੀ ਚੱਲ ਰਹੀ ਹੈ। ਤੇ ਹੁਣ ਬਾਬਾ ਜੀ ਨੇ ਇੱਛਾ ਪ੍ਰਗਟ ਕੀਤੀ ਹੈ ਕਿ 40 ਸਾਲ ਇਹਨਾਂ ਨੂੰ ਲਗਾਤਾਰ ਸੇਵਾ ਕਰਦਿਆਂ ਹੋ ਗਏ ਹਨ ਤੇ ਹੁਣ ਬਾਬਾ ਜੀ ਦੀ ਇੱਛਾ ਅਨੁਸਾਰ ਉਹਨਾਂ ਦਾ ਹੁਕਮ ਕਹਿ ਲਓ ਕਿ ਸਾਰੇ ਟਰਸਟ ਨੇ ਸਾਰਾ ਵਿਚਾਰ ਕੀਤਾ ਅਸੀਂ ਕਿ ਭਾਈ ਗੁਰਪ੍ਰੀਤ ਸਿੰਘ ਮਨੀ ਜੀ, ਜੋ ਕਿ ਬਹੁਤ ਅੱਛਾ ਕੀਰਤਨ ਕਰਦੇ ਹਨ, ਗੁਰੂ ਘਰ ਨਾਲ ਪਿਆਰ ਕਰਦੇ ਹਨ, ਤੇ ਉਹਨਾਂ ਨੂੰ ਮੁੱਖ ਸੇਵਾਦਾਰ ਦੀ ਸੇਵਾ ਸੌਂਪੀ ਜਾਵੇ। ਇਹ ਤੁਹਾਡੀ ਸਾਰੀ ਸੰਗਤ ਦੀ ਪ੍ਰਵਾਨਗੀ ਅਸੀਂ ਮੰਗਦੇ ਹਾਂ ਤਾਂ ਕਿ ਗੁਰਪ੍ਰੀਤ ਸਿੰਘ ਮਨੀ ਜੀ ਮੁੱਖ ਸੇਵਾਦਾਰ ਦੀ ਸੇਵਾ ਗੁਰੂ ਸੰਸਦ ਸਾਹਿਬ ਦੀ ਨਿਭਾਉਣ ਤੇ ਇਸ ਦੀ ਆਗਿਆ ਦਿਓ। ਤਾਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੋਂ ਹੁਣ ਬੇਨਤੀ ਕਰਦੇ ਹਾਂ ਭਾਈ ਸਾਹਿਬ ਗੁਰਪ੍ਰੀਤ ਸਿੰਘ ਮਨੀ ਜੀ ਸਟੇਜ ਤੇ ਆਉਣ ਤੇ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਦਸਤਾਰ ਸਜਾ ਕੇ, ਅੱਛਾ ਜੀ, ਤੋ ਟਰਸਟ ਦੇ ਮੈਂਬਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਾਈ ਸਾਹਿਬ ਗੁਰਪ੍ਰੀਤ ਸਿੰਘ ਮਨੀ ਜੀ ਨੂੰ ਆਪਣਾ ਦਸਤਾਰ ਭੇਟ ਕਰਕੇ ਉਹਨਾਂ ਨੂੰ ਸਨਮਾਨ ਕਰਨ ਤੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਉਹਨਾਂ ਨੂੰ ਹਮੇਸ਼ਾ ਮਿਲਦਾ ਰਹੇ ਔਰ ਆਪ ਜੀ ਦਾ ਸਹਿਯੋਗ ਇਸ ਤਰ੍ਹਾਂ ਮਿਲਦਾ ਰਹੇ।
ਭਰਾਵਾ ਨਾ ਲੈ ਕੇ ਜਾਈਂ, ਲਾਈਵ ਚੱਲਦਾ, ਪਿੱਛੇ ਲੈ ਜਾ ਇਹਨੂੰ।
ਸਾਰੀਆਂ ਸੰਗਤਾਂ ਬੁਲੰਦ ਆਵਾਜ਼ ਦੇ ਵਿੱਚ ਜੈਕਾਰੇ ਦਾ ਜਵਾਬ ਦਿਓ। ਬੋਲੇ ਸੋ ਨਿਹਾਲ।
ਬਾਬਾ ਜੀ ਨੂੰ ਵੀ ਲੈ ਲਓ।
ਬੋਲੇ ਸੋ ਨਿਹਾਲ।
ਉਹ ਗੁਰੂ ਰੂਪ ਸਾਧ ਸੰਗਤ ਜੀ, ਹੁਣ ਅਸੀਂ ਭਾਈ ਸਾਹਿਬ ਗੁਰਪ੍ਰੀਤ ਸਿੰਘ ਮਨੀ ਨੂੰ ਬਾਬਾ ਗੁਰਪ੍ਰੀਤ ਸਿੰਘ ਜੀ ਮਨੀ ਕਹਿ ਕੇ ਸੰਬੋਧਨ ਕਰਾਂਗੇ, ਕਿਉਂਕਿ ਇਹਨਾਂ ਨੇ ਜ਼ਿੰਮੇਵਾਰੀ ਮਹਾਂਪੁਰਸ਼ਾਂ ਦੇ ਹੁਕਮ ਅਨੁਸਾਰ ਮਨਜ਼ੂਰ ਕੀਤੀ ਹੈ। ਅਕਾਲ ਪੁਰਖ ਦੇ ਚਰਨਾਂ ਵਿੱਚ ਆਪਾਂ ਬੇਨਤੀ ਕਰਨੀ ਹੈ ਕਿ ਆਪਣੀ ਇਹ ਜ਼ਿੰਮੇਵਾਰੀ ਖੁਦ ਆਪ ਜੀ ਦੇ ਸਹਿਯੋਗ ਨਾਲ, ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਬਹੁਤ ਚੰਗੀ ਤਰ੍ਹਾਂ ਨਿਭਾਉਣ। ਆਪਾਂ ਇਹੀ ਅਰਦਾਸ ਕਰਨੀ ਹੈ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਟਰਸਟ ਨੇ ਜੋ ਵੀ ਇਹ ਅੱਜ ਡਿਊਟੀ ਲਾਈ ਹੈ ਤੇ ਤੁਹਾਡੇ ਸਹਿਯੋਗ ਨਾਲ ਇਹ ਨਿਭਾ ਸਕਦੇ ਹਾਂ, ਕਿਉਂਕਿ ਮੈਂ ਨਾ ਜਿੱਦਾਂ ਟਾਇਰ ਘਸ ਜਾਂਦੇ ਗੱਡੀ ਚੱਲ ਚੱਲ ਕੇ, ਤੇ ਮੇਰਾ ਸਰੀਰ ਹੁਣ ਜਵਾਬ ਦਿੰਦਾ। ਮੈਂ ਕਿਹਾ ਮੈਂ ਇੱਥੇ ਰਹਿ ਕੇ ਸੇਵਾ ਕਰਾਂਗਾ, ਨੱਠ ਭੱਜ ਕਰਨੀ ਬੜੀ ਔਖੀ ਹੋ ਗਈ। ਨੱਠ ਭੱਜ ਦਿਨ ਰਾਤ ਦਾ ਜਗਰਾਤਾ। ਤੇ ਇਹ ਇੱਕ ਇਹਨਾਂ ਦਾ ਟਰਸਟ ਵਾਲਿਆਂ ਦੀ ਮੀਟਿੰਗ ਸੀ ਸਾਰੀ, ਤੇ ਇਹਨਾਂ ਨੇ ਕਿਹਾ ਵੀ ਹੁਣ ਤੁਸੀਂ ਮੈਨੂੰ ਕਹਿੰਦੇ ਵੀ ਤੁਸੀਂ ਕੰਮ ਘੱਟ ਕਰੋ, ਹੋਰ ਵੀ ਸਾਰੇ ਕਹਿੰਦੇ ਵਿੱਚ ਬੈਠੇ ਨੇ। ਤੇ ਮੈਂ ਕਿਹਾ ਫਿਰ ਤੁਸੀਂ ਕਰ ਦਿਆ ਕਰੋ ਆ ਕੇ, ਕੰਮ ਚਲਾਉਣ ਵਾਸਤੇ ਕੰਮ ਤਾਂ ਕਰਨਾ ਪੈਣਾ। ਜਾਓ ਲੰਗਰ, ਜੇ ਲੰਗਰ ਨਹੀਂ ਵਰਤ ਰਿਹਾ, ਕੋਈ ਚੀਜ਼ ਖਰਾਬ ਹੋਈ ਪਈ ਹੈ, ਕਰਨੀ ਪੈਣੀ, ਦੇਖਣੀ ਪੈਣੀ। ਇਹ ਥੋੜ੍ਹਾ ਜਿਹਾ ਪਿੱਛੇ ਪਿੱਛੇ ਨੂੰ ਪੈਰ ਖਿੱਚਦਾ ਭਾਈ ਗੁਰਪ੍ਰੀਤ ਸਿੰਘ ਮਨੀ। ਮੈਂ ਕਿਹਾ ਵੀ ਜੇ ਤੁਹਾਡਾ ਮਨ ਹੈਗਾ ਤਾਂ ਤੁਸੀਂ ਫਿਰ ਉਹਨੂੰ ਲਾਓ ਅੱਗੇ, ਸਾਂਭੇ ਡਿਊਟੀ ਹੈ, ਤੁਹਾਡੇ ਆਸ਼ੀਰਵਾਦ ਨਾਲ ਤੁਸੀਂ ਸਹਿਯੋਗ ਦੇਣਾ ਸਾਰਿਆਂ ਨੇ ਹਰ ਤਰ੍ਹਾਂ ਕਰਕੇ, ਤਨ ਦਾ ਵੀ, ਮਨ ਦਾ ਵੀ ਤੇ ਧਨ ਦਾ ਵੀ। ਇਹ ਸੇਵਾ ਕਰੇ। ਜਾਂ ਹੁਣ ਚਲੋ ਕੋਈ ਨਹੀਂ, ਬਾਬਾ ਜੀ ਹੈਗੇ ਨੇ, ਮੈਂ ਕਾਹਨੂੰ, ਮੈਂ ਤਾਂ ਕੱਲ੍ਹ ਨੂੰ ਜਾਊਂਗਾ, ਪਰਸੋਂ ਨੂੰ ਜਾਊਂਗਾ, ਨਾ ਹੀ ਗਏ। ਆ ਕਈ ਵਾਰ ਨਾ ਆਪਣੇ ਬੱਚਿਆਂ ਦੀ ਕੋਈ ਹਿਸਾਬ ਕਿਤਾਬ ਦੀ ਗੱਲ ਕੋਈ ਲੁਕਾਉਣੀ ਨਹੀਂ ਚਾਹੀਦੀ। ਪੰਜਾਬ ਮਨੀ ਉੱਥੇ ਦੀਵਾਨ ਕਰਕੇ ਆ, ਉਹਦੇ ਹੱਥ ਸੁਨੇਹਾ ਭੇਜ ਦਊਗਾ, ਕਹਿ ਸਿਰ ਦੁਖਦਾ ਮੇਰਾ ਹੈਂ, ਉਹ ਵੀ ਬੋਲਾ ਜਾ ਕਹਿ ਦੂ ਆ ਕੇ ਉਹਨਾਂ ਦਾ ਸਿਰ ਦੁਖਦਾ। ਮੈਂ ਕਿਹਾ ਫਿਰ ਕੀ ਹੋ ਗਿਆ ਜੇ ਮੇਰਾ ਦੁਖਦਾ, ਮੈਂ ਨਹੀਂ ਕਰਨਾ ਦੀਵਾਨ ਹੈਂ। ਤੋ ਇਸ ਤਰ੍ਹਾਂ ਮਹਾਰਾਜ ਦੇ ਕਿਰਪਾ ਕਰਨ ਤੇ ਤੁਹਾਡਾ ਸਹਿਯੋਗ ਦਿਓ ਹੱਲਾਸ਼ੇਰੀ ਡਟ ਕੇ ਇਹਨੂੰ, ਤੇ ਤਗੜਾ ਹੋ ਭਾਈ, ਵੀ ਹੁਣ ਕਾਹਨੂੰ ਐਵੇਂ ਬੁੱਢੇ ਬਾਪੂ ਨੂੰ ਰਗੜੀ ਜਾਂਦਾ, ਤੇ ਹੁਣ ਤਗੜਾ ਹੋ ਕੇ ਸਾਂਭ, ਇਸ ਕਰਕੇ ਹੀ ਹੈ। ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਜਿੰਨੇ ਸਵਾਸ ਮੇਰੇ ਤੁਹਾਡੇ ਚਰਨਾਂ 'ਚ।
ਬੋਲੇ ਸੋ ਨਿਹਾਲ।
ਸਰੋਪੇ ਫੜਾਓ ਟਰਸਟ ਵਾਲੇ। ਇਹ ਸਾਧ ਸੰਗਤ ਜੀ, ਇਹ ਜਿੰਨਾ ਚਿਰ ਜ਼ਿੰਮੇਵਾਰੀ ਨਾ ਨਾ ਪਵੇ ਤੇ ਓਨਾ ਚਿਰ ਫਿਰ ਪੈਰ ਢਿੱਲਾ ਰਹਿੰਦਾ ਇਹਨਾਂ ਦਾ। ਉਦਣ ਹੀ ਫਰਸ਼ ਪਾਉਣਾ ਪੈ ਗਿਆ ਤੇ ਗਰਮੀ ਬੜੀ ਸੀ, ਮੈਨੂੰ ਲਾਇਆ ਨਾਲ, ਤੇ ਸ਼ਾਮ ਨੂੰ ਫਿਰ ਪਤਾ ਕੀ ਕਹਿੰਦਾ, ਕਹਿੰਦਾ ਮੈਨੂੰ ਗੁੜ੍ਹਤੀ ਦੇਤੀ ਝੀਲ ਵਾਲਿਆਂ ਦੀ, ਮੇਰੇ ਕੋਲ ਕੰਮ ਹੁੰਦਾ ਨਹੀਂ। ਤੇ ਆਪ ਗੁੜ੍ਹਤੀ ਲੈ ਲਈ ਉਹਨਾਂ ਦੀ ਜਿਹੜੇ ਦਿਨ ਰਾਤ ਕੰਮ ਕਰਦੇ ਸੀ, ਹੈਂ, ਉਹ ਫਿਰ ਮੈਨੂੰ ਵੀ ਪਤਾ ਲੱਗ ਗਿਆ। ਉਹ ਸਾਧ ਸੰਗਤ, ਇਹ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਮਾਰਗ ਦਿੱਤਾ ਹੱਥੀਂ ਸੇਵਾ ਦਾ, ਉਹ ਨਾ ਕਦੀ ਵੀ ਭੁੱਲੋ।
ਭਾਜੀ, ਤਸਵੀਰ ਭਾਜੀ,
ਹੱਥੀਂ ਸੇਵਾ ਦਾ ਮਾਰਗ ਜਿਹੜਾ ਦਿੱਤਾ ਨਾ, ਉਹ ਪਿੱਛੇ ਨੂੰ ਨਾ ਪੈਰ ਖਿੱਚਿਆ ਕਰੋ।
ਆਹ ਨਾ ਇੱਥੋਂ ਲਾਈਟ ਇੱਧਰੋਂ ਵਧਣੀ ਆ, ਇੱਥੋਂ ਵੱਧ ਜਾਣੀ ਆ, ਇੱਥੋਂ ਘੱਟ ਜਾਣੀ ਆ।
ਕਿਹਦਾ ਤਨ ਹੈ, ਕਿਹਦਾ ਮਨ ਹੈ, ਕਿਹਦਾ ਤਨ ਹੈ, ਰੱਜ ਕੇ ਖਰਚਾ ਕਰੋ। ਜੇ ਦਿੰਦਾ ਨਾ ਮਹਾਰਾਜ ਤੇ ਰੱਜ ਕੇ ਖਰਚਾ ਕਰੋ। ਜੇ ਤਨ ਤਕੜਾ ਤੇ ਰੱਜ ਕੇ ਹੱਥੀਂ ਸੇਵਾ ਕਰੋ। ਜੇ ਮਨ ਤਕੜਾ ਤੇ ਰੱਜ ਕੇ ਸਿਮਰਨ ਕਰੋ। ਇਸ ਕਰਕੇ ਬੇਨਤੀ ਹੈ ਟਰਸਟ ਵਾਲਿਆਂ ਨੂੰ ਬੇਨਤੀ, ਚੱਲ ਇਹਨਾਂ ਦਾ ਧੰਨਵਾਦ ਹੈ, ਤੇ ਮੈਨੂੰ ਪਿੱਛੇ ਨੂੰ ਖਿੱਚਦੇ ਵੀ ਤੁਸੀਂ ਨਾ ਇੰਨਾ ਕਰਿਆ ਕਰੋ, ਹੁਣ ਤੁਸੀਂ, ਮੈਂ ਕਿਹਾ ਤੁਸੀਂ ਕਰੋ, ਉਹਨੂੰ ਕਹੋ ਕਰੇ। ਤੋ ਅੱਜ ਇਹਨਾਂ ਨੇ ਮੇਰੀ ਬੇਨਤੀ ਪ੍ਰਵਾਨ, ਇਹਨਾਂ ਦਾ ਫੁਰਨਾ ਆਪਣਾ ਵੀ ਸੀ ਬਹੁਤ ਜ਼ਿਆਦੇ ਤੇ ਸੰਗਤ ਦਾ ਵੀ ਸੀ, ਤੇ ਤੁਸੀਂ ਆਸ਼ੀਰਵਾਦ ਦੇਣਾ ਭਾਈ ਗੁਰਪ੍ਰੀਤ ਸਿੰਘ ਮਨੀ ਨੂੰ। ਤੇ ਟਰਸਟ ਵਾਲਿਆਂ ਦੇ ਦਿਓ ਕੇਸਰੀ ਸਰੋਪੇ।
ਉਹ ਪਿੱਛੇ ਪਿੱਛੇ, ਉਹ ਪਿੱਛੇ।
ਸਾਰੇ ਟਰਸਟ ਵਾਲੇ ਆ ਜਾਓ। ਬਾਬਾ ਮਨੋਹਰ ਜੀ ਆਓ ਅੱਗੇ, ਦਿਓ ਸਰੋਪੇ। ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਕਿੱਥੇ? ਸਰਦਾਰ ਕਰਨੈਲ ਸਿੰਘ ਜੀ ਡਾਇਰੈਕਟਰ ਸਾਹਿਬ, ਕਹੀ ਜਾਓ ਬਸ। ਹਾਂਜੀ, ਮਠਾਰੂ ਸਾਹਿਬ ਕੈਸ਼ੀਅਰ ਹੈ ਸਾਡੇ ਟਰਸਟ ਦੇ। ਸਰਦਾਰ ਲਛਮਣ ਸਿੰਘ ਜੀ, ਇਹ ਬਿਸਤਰੇ ਸੰਭਾਲ ਦੀ ਡਿਊਟੀ ਇਹਨਾਂ ਕੋਲ ਹੈ, ਸਾਰਾ ਹੀ ਚਾਰਜ। ਇਹ ਲੰਗਰ ਦੀ ਡਿਊਟੀ ਮਠਾਰੂ ਸਾਹਿਬ ਕਰਦੇ ਨੇ, ਬੜੀ ਤਗੜੀ ਡਿਊਟੀ ਆ। ਸਕੱਤਰ ਸਾਹਿਬ ਭਾਈ ਗੁਰਨਾਮ ਸਿੰਘ ਜੀ। ਬਾਕੀ ਕੋਈ ਟਰਸਟ ਵਾਲਾ ਕੋਈ ਹੋਰ ਆਇਆ ਹੋਵੇ ਤੇ ਆ ਜਾਏ ਭਾਈ। ਹਾਂਜੀ, ਲਖਵਿੰਦਰ ਸਿੰਘ ਜੀ ਜਿਹੜੇ ਫਿਰੋਜ਼ਪੁਰ ਦੀ ਬ੍ਰਾਂਚ ਸੰਭਾਲਦੇ ਨੇ ਸਾਡੀ, ਭਾਈ ਅਮਰਜੀਤ ਸਿੰਘ ਫਿਰੋਜ਼ਪੁਰ, ਇਹ ਦੋਵੇਂ ਜਾਣੇ ਉੱਥੇ ਬੜੀ ਤਗੜੀ ਡਿਊਟੀ ਨਿਭਾ ਰਹੇ ਨੇ, ਸਕੂਲ ਵੀ ਤੇ ਗੁਰਦੁਆਰਾ ਸਾਹਿਬ ਦੀ ਸੇਵਾ ਵੀ। ਬੋਲੇ ਸੋ ਨਿਹਾਲ।
ਮੈਨੂੰ ਲੱਗਦਾ ਲਾਈਟ ਬੰਦ ਕਰ
ਆ ਰੋਪੜ ਵਾਲੇ ਸਤਨਾਮ ਸਿੰਘ, ਮੈਂ ਤਾਂ ਕਿਹਾ ਜਿਹੜੇ ਟਰਸਟ ਦੇ ਮੈਂਬਰ ਬੈਠੇ ਆ ਜਾਓ ਭਾਈ।
ਦੇਖੀ ਅੰਦਰ ਅੰਦਰ ਦੇਖੀ।
ਅਮਰਜੀਤ ਸਿੰਘ ਅੰਮ੍ਰਿਤਸਰ। ਹੁਣ ਬੇਨਤੀ ਹੈ ਕਿ ਹਸਪੀਟਲ ਸਟਾਫ ਆਵੇ ਜਲਦੀ।
ਬੋਲੇ ਸੋ ਨਿਹਾਲ।
ਇੱਕ ਬੀਬੀ ਟਰਸਟ ਦੀ ਮੈਂਬਰ ਹੈ ਜਸਪਾਲ ਕੌਰ ਪਿੰਕੀ, ਉਹ ਵੀ ਆ ਜਾਣ। ਹਾਂਜੀ, ਹਸਪੀਟਲ ਸਟਾਫ, ਜੇ ਡੈਂਟਲ ਡਾਕਟਰ ਸਾਹਿਬ ਨਾਮ ਵੀ ਦੰਦ ਕੱਢਣ ਵਾਲਾ ਹੋਵੇ ਤਾਂ ਵੀ ਕੱਢ ਦਿੰਦੇ ਨੇ। ਬੋਲੇ ਸੋ ਨਿਹਾਲ। ਜੈਕਾਰਾ ਦਿਓ ਕਰੋ ਕੁਝ, ਆਵਾਜ਼ ਵਧਾਓ ਥੋੜੀ ਭਾਈ। ਹਾਂਜੀ, ਆਹ ਬੀਬੀਆਂ ਦੇ ਸਰੋਪੇ ਪਾਓ। ਹਲੋ, ਆ ਜਾਓ ਅੱਗੇ ਬਾਬਾ ਸਿਆਲਾ ਸਿੰਘ ਹੋਵੋ ਅੱਗੇ। ਹਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਅਮਰਜੀਤ ਸਿੰਘ ਜੀ, ਔਰ ਇਹਨਾਂ ਦੂਜੇ ਫੜਾਓ ਨਾ ਕਿੱਟ ਜੀ, ਸਰੋਪਾ ਫੜੋ। ਹਾਂਜੀ, ਆਹ ਲੈਬੋਰਟਰੀ ਵਾਲੇ ਆ ਜੀ।
ਬੋਲੇ ਸੋ ਨਿਹਾਲ।
ਲੰਗਰ ਵਾਲੀਆਂ ਬੀਬੀਆਂ ਵੀ ਆ ਜਾਓ, ਜਿਹੜੇ ਸਾਰਾ ਸਾਲ ਲੰਗਰ ਪਕਾਉਂਦੀਆਂ, ਸਾਰਾ ਸਟਾਫ ਫਟਾਫਟ। ਆ ਜਸਪਾਲ ਸਿੰਘ ਦੀ ਸਿੰਘਣੀ ਨੂੰ ਬੇਨਤੀ ਹੈ ਕਿ ਲੈ ਕੇ ਆਓ ਭਾਈ। ਹਾਂਜੀ, ਤੇ ਨਾਮ ਵੀ ਲਿਖੇ ਸੀ ਇੱਥੇ, ਨਾਮ ਬੋਲਦੇ। ਇਹਦੇ ਕੋਲ ਅਜੀਬ ਸਿੰਘ ਨਾਮ ਬੋਲਦੇ ਫਟਾਫਟ,
ਬੀਬੀ ਬਲਜਿੰਦਰ ਕੌਰ, ਬੀਬੀ ਸੰਤੋਖ ਕੌਰ, ਬੀਬੀ ਗੁਰਵਿੰਦਰ ਕੌਰ, ਬੀਬੀ ਜਸਮੀਤ ਕੌਰ, ਬੀਬੀ ਸੰਤੋਸ਼, ਬੀਬੀ ਹਰਬੰਸ ਕੌਰ, ਬੀਬੀ ਲਵਦੀਪ ਕੌਰ, ਬੀਬੀ ਕੁਲਵੰਤ ਕੌਰ।
ਜਲਦੀ ਆ ਜਾਓ ਉੱਠ ਕੇ, ਜਲਦੀ, ਜਿਨ੍ਹਾਂ ਦੇ ਨਾਮ ਬੋਲੇ ਜਾਣ। ਤੂੰ ਕਿਉਂ ਨਹੀਂ ਆਈ ਹਸਪੀਟਲ ਸਟਾਫ? ਦੂਸਰੇ ਵੀ ਦੂਸਰੇ ਨਾਲ 7 ਨੰਬਰ। ਇਹ ਸਾਰਾ ਸਾਲ ਲੰਗਰ ਬਣਾਉਣਾ, ਭਾਵੇਂ ਥੋੜਾ ਬਣੇ ਤੇ ਭਾਵੇਂ ਬਹੁਤਾ ਬਣੇ। ਇਹਨਾਂ ਦੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾ, ਬਾਕੀ ਨਾਮ ਬੁਲਾ ਦੇ, ਬਾਕੀ ਦੇ ਨਾਮ
ਨਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਾਓ।
ਬੀਬੀ ਕਰਮਜੀਤ ਕੌਰ, ਚੀਮੜ ਦੀ ਕੁੜੀ ਬੀਬੀ ਕਰਮਜੀਤ।
ਉਹ ਖੜੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ, ਹੁਣ ਚੌਰ ਸਾਹਿਬ ਵਾਲੇ ਆਓ ਛੇਤੀ, ਚੌਰ ਸਾਹਿਬ ਵਾਲੇ ਹੋਰ ਵੀ ਨਾਮ। ਆ ਜਾ ਬੇਟਾ।
ਸਰਦਾਰ ਕੁਲਦੀਪ ਸਿੰਘ ਪੀਰਾ ਬਾਗ ਤੋਂ। ਇਹ ਸਾਰੇ ਨਾਮ ਹੈ ਚੌਰ ਸਾਹਿਬ, ਸ੍ਰੀ ਸਾਹਿਬ ਤੇ ਧੂਫੀਆ ਸਿੰਘ, ਇਕੱਠੇ ਹੀ ਨਾਂ ਲਿਖ ਲਏ ਆ। ਨਾਮ ਸਿਰ ਆਉਣ, ਬਾਰੀ ਸਿਰ ਆਓ ਸਾਰੇ ਔਰ ਜਲਦੀ ਕਰੋ। ਸਰਦਾਰ ਕੁਲਦੀਪ ਸਿੰਘ ਪੀਰਾ ਬਾਗ ਤੋਂ, ਸਰਦਾਰ ਜਸਮੀਤ ਸਿੰਘ ਚਾਲੀਏ ਤੋਂ, ਸਰਦਾਰ ਜਗਦੀਪ ਸਿੰਘ 38 ਵੈਸਟ ਤੋਂ।
ਅੱਗੇ ਹੋ, ਅੱਗੇ ਹੋ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਜਿਨ੍ਹਾਂ ਨੇ ਡਿਊਟੀਆਂ ਲਾਈਆਂ ਨੇ ਭਾਈ ਜਤਿੰਦਰ ਸਿੰਘ।
ਭਾਈ ਗੁਰਮੁਖ ਸਿੰਘ ਮਠਾਰੂ, ਭਾਈ ਗੁਰਦੀਪ ਸਿੰਘ ਮਠਾਰੂ, ਭਾਈ ਸੁਖਵਿੰਦਰ ਸਿੰਘ ਮੋਰਿੰਡਾ, ਭਾਈ ਗੁਰਦੇਵ ਸਿੰਘ ਪਾਠੀ ਸਿੰਘ, ਭਾਈ ਤਰਨਜੀਤ ਸਿੰਘ ਵੇਰਕਾ ਤੋਂ, ਭਾਈ ਨਿਰਮਲ ਸਿੰਘ ਖਾਲਸਾ ਬਲੌਂਗੀ ਤੋਂ, ਭਾਈ ਗੁਰਦੀਪ ਸਿੰਘ ਸੰਤਸਰ, ਭਾਈ ਦੀਪ ਡਰਾਈਵਰ, ਭਾਈ ਜਸਪ੍ਰੀਤ ਸਿੰਘ ਬੌਬੀ ਦਾ ਬੇਟਾ, ਜਿਨ੍ਹਾਂ ਨੇ ਡਿਊਟੀਆਂ ਲਾਈਆਂ, ਖੜੇ ਹੋ ਜਾਓ ਭਾਈ। ਹਾਂ।